ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਿਓ ਜੀ, ਸਵੇਰੇ ਜੋੜੇ ਦਾ ਟਰੈਕਟਰ ਆਪਾਂ ਨੇ ਸਾਜਰੇ ਨਿਬੇੜਤਾ ਬਾਈ, ਰੂਟਾਵੇਟਰ ਦਾ ਕੱਢਤਾ ਟਰੈਕਟਰ ਬਾਹਰ। ਖੇਤ ਤਾਂ ਬਾਈ ਠੀਕ ਬਣ ਗਿਆ, ਬਰੀਕ ਐਨ ਨਿਗੜੇ ਹੀ ਬੁਲਾਏ ਆ। ਚਪੇਰੇ ਦੇ ਬਗਲ ਤੇ ਗਏ ਤੇ ਆਪਾਂ ਚਪੇਰੇ ਤਾਂ ਹੀ ਥੋੜਾ ਖੁਸ਼ਕ ਜਿਹਾ ਲੱਗ ਰਿਹਾ, ਧੁੱਪ ਜੀ ਲੱਗੀ ਇਹਨੂੰ। ਸਾਢੇ ਕੁ ਅੱਠ ਵਜੇ ਨਿਬੜ ਗਿਆ ਬਾਈ ਇੱਕ ਸਾਰੇ ਘੇਰੇਗਾ ਐਨ ਟਕਾਈ ਗੱਲ ਬਾ ਕਰੀ ਬਾਈ। ਤਾਂ ਬਜਾਈ ਕਰਾਂਗੇ ਸ਼ਾਮ ਟਾਈਮ, ਲੇਬਰ ਵੱਢ ਰਹੀ ਹੈ ਬੀਜ ਆਪਣਾ। ਚਲੇ ਆਪਾਂ ਗੰਨੇ ਵਾਲੀ ਟਰਾਲੀ ਕੱਢਣ, ਰਾਤ ਕੀ ਭਰੀ ਵੀ ਦੀ ਅੱਧੀ ਕ, ਕੱਢ ਕੇ ਬਾਹਰ ਪਵਾਵਾਂਗੇ ਕੁਛ ਮਾਲ। ਚਲਾਂ ਬਾਈ, ਬਣੇ ਰਹੋ ਆਪਣੀ ਵੀਡੀਓ ਗੱਲ। ਚਲਾ ਲੈ ਜੌਂਡੀਅਰ ਟੋਚਨ ਪਾਣੇ ਵਾਸਤੇ। ਥੋੜਾ ਮਾਲ ਇੰਮਾ ਪਾਇਆ ਵਾ ਕੱਲ ਕਾ, ਕੁਛ ਮਾਲ ਉਸਮਾ ਪਾਇਆ ਵਾ। ਦੋ ਟਰਾਲੀਆਂ ਮਾ ਮਾਲ ਪਾਇਆ ਵਾ। ਟਰਾਲੀ ਬਾਈ ਕੱਲ ਲਾ ਗਿਆ ਬੰਦਾ ਹੋਰ ਗਿਆ ਤਾਂ ਟਰਾਲੀ ਸੈੱਟ ਕਰਕੇ ਨਹੀਂ ਲਾਈ, ਨਹੀਂ ਮਾਲ ਹੋਰ ਵੀ ਪਾ ਦਿੰਦੇ। ਇਹ ਲਾਵੇਂਗੇ ਆਪਾਂ ਸੈਟਿੰਗ ਜੀ ਕਰਕੇ। ਇਹ ਬਾਈ ਲੀਕ ਮਾ ਖੜ ਗਈ ਸਮਾ, ਜਿਹੜੀ ਤਰਫਾਲੀ ਫਿਰੀ ਵੀ ਹੈ, ਸਹੀ ਨਹੀਂ ਲੱਗੀ ਵੀ। ਪਾਇਆ ਟੋਚਨ, ਟੋਚਨ ਪਾ ਕੇ ਕੱਢਾਂ ਬਾਹਰ। ਅੱਗੇ ਲੀਕ ਮਾ ਲਾ ਕੇ ਹੋਰ ਮਾਲ ਪਾ ਲੈਂਗੇ ਫਿਰ। ਲੈ ਵੀ ਕਰਦੀ ਪੱਕੀ ਲੀਕ ਮਾ ਖੜਾ ਦੀ ਟਰਾਲੀ। ਲਾਵਾਂਗੇ ਦੋ ਗੇੜ ਕਰੀਬ ਹੋਰ ਇਸ ਮਾ ਆਪਾਂ, ਫਿਰ ਕੱਢਾਂਗੇ ਬਾਹਰ। ਫਿਰ ਇੱਕ ਟਰਾਲੀ ਪਲਟੀ ਗੱਲ ਸਰ ਜੇਗਾ ਜੇ ਬੱਲੇ ਜਾਂ ਇਤਨੀ ਬਾਹਰ, ਫਿਰ ਦੋ ਟਰਾਲੀਆਂ ਪਾਣੀ ਪਵੇਂਗੀਆਂ। ਗਰਮੀ ਹੋ ਗਈ ਬਾਈ ਅੱਜ, ਲੇਬਰ ਨੂੰ ਵੀ ਦਿੱਕਤ ਹੈ। ਫਿਰ ਕੱਢਾਂ ਬਾਈ ਬਾਹਰ ਟਰੈਕਟਰ ਉਹ ਛੋਟਾ ਇਸ ਮਾ ਲਿਆਵਾਂਗੇ ਆਪਾਂ ਪਾ ਕੇ ਰੇਜਰ ਗੰਨਾ ਬੀਜਣੇ ਵਾਲਾ। ਚੱਲ ਵੀ ਅਮਨ ਸਿੰਘ ਕਰ ਪਿੱਛੇ ਲਾਗੇ ਬਾਈ ਬੀਜ ਤਾਰਨ। ਕਮਾ ਕਮਾ ਕੇ ਗੇਰਦੇ ਖੇਤ ਨੂੰ। ਆ ਗਏ ਬਾਈ ਟਰਾਲੀ ਕੱਢਣ ਹਾਲੈਂਡ ਵਾਲੀ। ਛੋਟੀ ਟਰਾਲੀ ਲਾ ਦੀ ਆਪਾਂ ਨੇ ਇੱਧਰ ਪਲਟੀ ਵਾਸਤੇ। ਉਨਤਾਲੀ ਗਿਆਰਾਂ ਲਿਆਏ ਆਪਾਂ ਟੋਚਨ ਪਾਣੇ ਨੂੰ। ਕਰ ਲਿਆ ਬਾਈ ਟੋਚਨ, ਕੱਢਾਂ ਬਾਹਰ। ਬਾਬਾ ਹੱਥ ਰੱਖੇ ਸਿਰ ਤੇ, ਟਰਾਲੀ ਨਿਕਲ ਜਾ ਸੁੱਖ ਸੰਦਗੀ। ਹਾਂ ਲੰਗਰੀ ਕਿਸ ਤਰ੍ਹਾਂ ਗਿੱਧਾ ਪਾ ਰਿਆ? ਕਹਿ ਗੇੜ ਲਾਣੇ ਨੂੰ ਬੋਲਿਆ ਤਾਂ ਸਾਨੂੰ।
दो लगाया मेरे यार, दो गेड़ लगे ने। ਉਹ ਉਸ ਉਸ ਟਰਾਲੀ ਦਾ ਇਸਕਾ ਇੱਕ ਮੇਚ ਥਾ, ਉਹ ਕਿੱਥੇ ਰਹਿ ਗਈ, ਉਹ ਕਿੱਥੇ ਬਾਕੀ?
चार था, एक लगाया, पांच। ਰਹਿਮਤ ਲੱਗੀ ਹੈ ਬਈ ਆਪਣੀ ਮੱਥਾ ਟੇਕਣ। ਮਹਾਰਾਜ ਲੰਬੀਆਂ ਉਮਰਾਂ ਬਖਸ਼ਿਆ ਬੱਚੇ ਨੂੰ, ਸੁੱਖ ਸ਼ਾਂਤੀਆਂ ਬਖਸ਼ੀ। ਜੈ ਕਰਦੇ, ਜੈ ਹੋ।
ਲੈ ਬਈ, ਟੇਕ ਦਿਆ ਮੱਥਾ ਆਪਾਂ ਨੇ, ਬਾਬੇ ਦਾ ਨਾਂ ਲੈ ਕੇ ਲੱਗੇਂਗੇ ਬਿਜਾਈ ਕਰਨ। ਓਏ ਓਏ, ਕਾਕਾ ਗਿਰ ਗਿਆ ਆਪਣਾ, ਕਾਕਾ ਖਾ ਰਿਹਾ ਭੋਗ ਆਪਣਾ।
ਗੁਰਦੁਆਰੇ ਵਾਲਾ ਦੇਖ ਜਾ ਕੇ ਘਰਾਂ ਦੇਖਦਾ।
ਮੱਥਾ ਟੇਕ ਕੇ ਬਾਈ ਪੰਜ ਟੋਟੀਆਂ ਪਾਤੀਆਂ, ਆ ਗਈ ਲੇਬਰ ਸਾਰੀ। ਆਪਾਂ ਲੱਗੇ ਖੇਲਾਂ ਕੱਢਣ। ਟਰਾਲੀ ਭਰ ਰਹੀ ਆਪਣੀ ਲੇਬਰ ਘਰਾਂ, ਦੋ ਹੀ ਲੇਬਰ, ਦੋ ਲੇਬਰਾਂ ਆਈ ਆਪਣੇ ਪਾ।
ਉਰੇ ਆ ਜਾ, ਉਰੇ ਆ ਜਾ, ਇੱਧਰ ਉਰੇ ਆ ਜਾ।
ਚੱਲਦਾ ਬਾਈ ਗੰਨੇ ਕੀ ਬਿਜਾਈ ਦਾ ਕੰਮ। ਦੇਖੋ ਬਾਈ, ਠੀਕ ਬਣ ਰਹੀਆਂ ਔਲੀਆਂ।
ਚੰਗੀ ਬਾਹੀ ਕਰੀ ਬਾਈ, ਫਿਰ ਵੀ ਡਾਕਰ ਖੇਤਾਂ ਕਰਕੇ ਨਾ ਤਲੇ ਦੇ ਮਾੜਾ ਮੋਟਾ ਡਲੀ ਨਿਕਲ ਜਾ। ਬਾਕੀ ਬਾਈ ਆਪਾਂ ਨੇ ਦਸ ਔਲੀਆਂ ਪਾਈਆਂ ਪੂਰੀਆਂ, ਗਿਆਰ੍ਹਵੀਂ ਛੱਡੀ ਹੈ ਖਾਲੀ। ਇਹ ਦੇਖੋ, ਇੱਧਰ ਤੇ ਦਸ ਔਲੀਆਂ ਪਾ ਕੇ ਗਿਆਰ੍ਹਵੀਂ ਖਾਲੀ ਛੱਡਤੀ। ਇਹ ਵੀ ਛੱਡ ਦੱਸਾਂ ਬਾਈ ਕਿਸ ਕਾਰਨ ਛੱਡੀ ਹੈ। ਆਪਾਂ ਬਾਈ ਜਿਹੜੀ ਬਿਜਾਈ ਕਰ ਰਹੇ ਹਾਂ, ਉਹ ਕਰ ਰਹੇ ਹਾਂ ਤੀਹ ਇੰਚ ਪਰ। ਦਸ ਔਲੀਆਂ ਪੂਰੀ ਕਰਕੇ ਗਿਆਰ੍ਹਵੀਂ ਆਪਾਂ ਨੇ ਖਾਲੀ ਛੱਡੀ ਹੈ, ਤਾਂ ਜਿਸ ਟਾਈਮ ਗੰਨਾ ਬੜਾ ਹੋ ਜਾ ਨਾ, ਸਪਰੇਅ ਕਰਨੀ ਪਵਾ। ਕਈ ਵਾਰੀ ਕੋਈ ਬਿਮਾਰੀ ਪੈ ਜਾ ਹਨਾ, ਫਿਰ ਗੰਨਾ ਬੜਾ ਹੋਆ ਵਿੱਚ ਲੰਘ ਨਹੀਂ ਹੁੰਦਾ। ਇਹੋ ਇਸ ਨੂੰ ਫਿਰ ਦੇਖੋ, ਇੱਕ ਪੋਰ ਇੱਧਰ ਆ ਗਿਆ ਆਪਣਾ, ਇੱਕ ਪੋਰ ਇੱਧਰ ਆ ਗਿਆ। ਉਰੇ ਨੂੰ ਆਰਾਮ ਤੇ ਬੰਦਾ ਲੰਘ ਜਾਏਗਾ, ਦੋਵੇਂ ਪਾਸੇ ਦਵਾਈ ਗੇਰਦਾ। ਜਿਸ ਤਰ੍ਹਾਂ ਆਪਣੇ ਕੋਲ ਬੜਾ ਪੰਪ ਹੈ, ਪਾਈਪ ਲਾ ਕੇ ਆਪਾਂ ਇਸ ਕੇ ਸਪਰੇਅ ਕਰ ਸਕਾਂ, ਆਪਣੀ ਫਸਲ ਬਚਾ ਸਕਾਂ ਆਪਾਂ। ਇਸ ਕਰਕੇ ਖੇਤ ਮਸਾਰੇ ਮੈਂ ਆਪਣੇ ਮੈਂ ਪੰਜ ਸੱਤ ਔਲੀਆਂ ਬਣ ਜਾਈਆਂ, ਦਸ ਬਣ ਜਾਈਆਂ। ਇਹ ਆਪਣੇ ਬਾਈ ਤਾਂ ਔਲੀ ਖਾਲੀ ਛੱਡੀ ਹੈ। ਇਹ ਬਾਈ ਕੋਈ ਬੰਦਾ ਮਿਲਿਆ ਤਾਂ ਆਪਾਂ ਨੂੰ, ਉਸਨੇ ਸਲਾਹ ਦਈ ਤੀ ਆਪਣਾ, ਇਸ ਤਰ੍ਹਾਂ ਗੱਲਾਂ ਚੱਲ ਗਈਆਂ। ਉਹ ਕਹਿ ਰਿਹਾ ਵੀ ਦੋ ਸੌ ਅਠੱਤੀ ਗੰਨਾ ਵੀ ਬਹੁਤ ਵਧੀਆ ਗੰਨਾ ਦਾ, ਵੀ ਬਿਮਾਰੀ ਨੇ ਖਾ ਲਿਆ। ਉਹ ਕਹਿ ਰਿਹਾ ਵੀ ਹਮੇ ਦੋ ਸੌ ਅਠੱਤੀ ਕੇ ਵਿੱਚ ਔਲੀ ਖਾਲੀ ਛੱਡਾਂ, ਵੀ ਸਪਰੇਆਂ ਕਰਾਂ, ਗੰਨਾ ਬਚਾ ਲਏ ਹੈ। ਤੋ ਅੱਜ ਮੇਰੇ ਰਾਤ ਖੇਤ ਤਿਆਰ ਕਰਦੇ ਕਰਦੇ ਕੇ ਦਿਮਾਗ ਮਾ ਆ ਗਈ ਵੀ ਆਪਾਂ ਵੀ ਇੱਕ ਔਲੀ ਖਾਲੀ ਛੱਡेंगे, ਵੀ ਕੱਲ੍ਹ ਨੂੰ ਜੇ ਸਪਰੇਅ ਕਰਨੀ ਪੈ ਜਾ ਤਾਂ ਆਪਾਂ ਕਰ ਸਕੇ। ਠੀਕ ਹੈ ਬਾਈ, ਜੌਂਡੀਅਰ ਗੱਲ ਪਾ ਰਹੇ ਆ ਬਾਈ ਬੱਟਾਂ ਆਪਾਂ। ਗਾਣਾ ਸੱਚ ਹੈ ਬਾਈ ਉਹ ਕਹਾ ਜਿਹੜਾ ਕਿਸੇ ਨੇ ਗਾਇਆ ਬਈ ਜੌਂਡੀਅਰ ਵੱਢ ਵੱਢ ਖਾਂਦਾ ਫਿਰਿਆ ਕੰਮ ਨੂੰ। ਸੱਚੀ ਨੂੰ ਬਈ ਕੰਮ ਨੂੰ ਵੱਢ ਵੱਢ ਕੇ ਹੀ ਖਾ ਹਨਾ। ਚੱਲਦਾ ਬਾਈ ਕੰਮ, ਬਣੇ ਰਹੋ ਆਪਣੀ ਵੀਡੀਓ ਗੱਲ। ਹਨੇਰਾ ਹੋ ਗਿਆ ਬਾਈ ਐਨ, ਬੀਜ ਕੱਟਿਆ ਪਿਆ ਅੱਗੇ। ਲੱਗ ਰਹੀ ਹੈ ਲੇਬਰ ਆਪਣੀ, ਬੀਜ ਰਹੀ ਹੈ। ਲਾਵਾਂ ਬਾਈ ਝੱਟ ਜਦ ਲੱਗੇਗੀ, ਬਾਕੀ ਤੜਕੀ ਸਾਜਰੇ ਬੀਜेंगे। ਉਧਰ ਦੂਈ ਲੇਬਰ ਘਰਾਂ ਪਾ ਰਹੀ ਹੈ ਮਾਲ, ਉਹਨਾਂ ਨੂੰ ਮਿਲਾਂ ਜਾ ਕੇ ਮੈਂ। ਲੱਦ ਰਹੀ ਹੈ ਬਾਈ ਟਰਾਲੀ, ਮਾਲ ਥੋੜਾ ਘੱਟ ਹੈ। ਸਵੇਰੇ ਪਾ ਦਿਓ ਫਿਰ ਸੌ ਡੇਢ ਸੌ ਪੁਲੀ ਹੋਰ ਲਿਆ ਕੇ ਹਨਾ। ਦੋ ਟਰਾਲੀਆਂ ਮੈਂ ਪਾਣੇ ਕਰਕੇ ਮਾਲ ਇੱਕ ਪੂਰਾ ਨਹੀਂ ਹੋਇਆ। ਇੱਕ ਟਰਾਲੀ ਮੈਂ ਕਰਦੇ ਨਾ ਲੋਡ, ਟਰਾਲੀ ਕੱਲੋ ਤਿਆਰ ਹੋ ਜਾਂਦਾ, ਦੋਵਾਂ ਮੈਂ ਮਾਲ ਪਾਣੇ ਮੈਂ ਚੱਕਰ ਪੈ ਗਿਆ ਤੇਰਾ। ਲੈ ਬਈ ਲਾ ਤਾ ਟਰੈਕਟਰ ਅੰਦਰ ਆਪਾਂ ਨੇ, ਇੱਧਰ ਲੱਗਿਆ ਪੰਤਾਲੀ ਗਿਆਰਾਂ। ਬਾਕੀ ਗੰਨਾ ਬੀਜेंगे ਸਵੇਰੇ, ਟਾਈਮ ਕਾਫੀ ਹੋ ਗਿਆ। ਠੀਕ ਹੈ ਬਾਈ, ਅੱਜ ਦੀ ਵੀਡੀਓ ਦੇਖਣ ਵਾਸਤੇ ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ, ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।